ਸੁਣਦਾ ਹੀ ਨਹੀਂ ਸਾਡੀ।
ਬਿਨਾਂ ਆਰਗੂਮੈਂਟ ਕਰਨ
ਗੋਲੇ ਤੇ ਸਾਡੇ ਤੇ ਛੱਡੇ ਗਏ।
ਇਹਨਾਂ ਨੂੰ ਦਵਾਈ ਦਵਾਉਣ ਦੀ ਲੋੜ ਕਾਹਤੇ ਪਈ? ਪਹਿਲਾਂ ਮੈਨੂੰ ਇਹ ਦੱਸੋ, ਦਵਾਈ ਦਵਾਉਣ ਦੀ ਲੋੜ ਕਾਹਤੇ ਪਈ? ਜੇ ਉਰੇ ਪ੍ਰੋਬਲਮ ਕੋਈ ਆਈ ਹੋਈ ਨਾ।
ਸਟੇਟਮੈਂਟ ਲੈ ਕੇ ਜਿਹੜਾ ਪੁੱਛੋ ਵੀ ਕਿਹੜੀ ਗੱਲ ਲਾਈ ਹੋਈ ਹੈ, ਘਰਦਿਆਂ ਨੂੰ ਪਤਾ ਕੀ ਗੱਲ।
ਨਹੀਂ ਪਤਾ ਹੋਣਾ।
ਹਾਂਜੀ, ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਮੀਡੀਆ ਦੇ ਵਿੱਚ?
ਅੱਜ ਅਸੀਂ ਆਪਣੀ ਮੋਟਰ ਤੇ ਬੈਠੇ ਸੀ ਜੀ, ਸਾਰੇ ਘਰ ਦੇ ਪਰਿਵਾਰ ਦੇ ਮੈਂਬਰ, ਪਿੰਡ ਤੋਂ ਵੀ ਚਾਰ ਪੰਜ ਸੱਤ ਬੁੜੀਆਂ ਸਾਡੇ ਨਾਲ ਬੈਠੀਆਂ ਸੀ। ਉਸ ਤੋਂ ਪਹਿਲਾਂ ਸਾਡੇ ਘੰਟਾ ਪਹਿਲਾਂ ਸਾਡੇ ਕੋਲ ਪੁਲਿਸ ਆਈ। ਸਾਨੂੰ ਕਹਿੰਦੇ ਤੁਸੀਂ ਇੱਥੇ ਇਕੱਠੇ ਹੋਏ ਕਿਉਂ ਬੈਠੇ ਹੋ, ਤੁਸੀਂ ਬੈਠ ਨਹੀਂ ਸਕਦੇ। ਅਸੀਂ ਕਿਹਾ ਵੀ ਸਾਡੀ ਜ਼ਮੀਨ ਆ, ਅਸੀਂ ਤਾਂ ਬੈਠੇ ਹਾਂ। ਸਾਨੂੰ ਕਹਿੰਦੇ ਜੇ ਤੁਸੀਂ ਇੱਥੇ ਇੱਕ ਨੇ ਬੈਠੋਗੇ ਇਕੱਠ ਕਰਕੇ ਤੁਹਾਨੂੰ ਚੱਕ ਕੇ ਲੈ ਜਾਵਾਂਗੇ। ਉਸ ਤੋਂ ਬਾਅਦ ਅੱਧਾ ਘੰਟਾ ਬਾਅਦ ਬਹੁਤ ਜ਼ਿਆਦਾ ਅਣਪਛਾਤੇ ਬੰਦੇ ਉੱਧਰੋਂ ਆਏ ਪਿੰਡ ਵੱਲੋਂ, ਛੇ ਸੱਤ ਗੱਡੀਆਂ ਸੀ ਤੇ ਵੀਹ ਪੱਚੀ ਮੋਟਰਸਾਈਕਲ ਸੀ। ਉਹਨਾਂ ਕੋਲ ਕਿਰਪਾਨਾਂ ਸੀ ਤੇ ਬ- ਪਿਸਤੌਲ ਸੀ, ਗੋਲੀ ਚਲਾਉਂਦੇ ਆਉਂਦੇ ਸੀ ਉਹ, ਅਹ ਗੰਡਾਸੇ ਸੀ ਤੇ ਬਾਕੀ ਹੋਰ ਅਹ, ਸੋ- ਡੰਡੇ ਡੁੰਡੇ। ਉਹਨਾਂ ਨੇ ਆ ਕੇ ਸਾਡੇ ਤੇ ਹਮਲਾ ਬੋਲਤਾ, ਸਾਡੀ ਬਹੁਤ ਕੁੱਟਮਾਰ ਕੀਤੀ। ਮੇਰੇ ਭਰਾ ਦੀਆਂ ਬਾਹਾਂ ਵੱਢਤੀਆਂ, ਮੇਰੀ ਭਰਜਾਈ ਦੇ ਸੱਟਾਂ ਬਹੁਤ ਮਾਰੀਆਂ, ਦੋਨਾਂ ਤਿੰਨਾਂ ਭਰਜਾਈਆਂ ਦੇ ਬਹੁਤ ਸੱਟਾਂ ਮਾਰੀਆਂ, ਸਾਡੇ ਬਹੁਤ ਸੋਟੀਆਂ ਮਾਰੀਆਂ, ਬਹੁਤ ਗੋਲੀਆਂ ਚਲਾਈਆਂ, ਸਾਡੀ ਭੰਨ ਤੋੜ ਕਰੀ।
ਅ, ਤੁਸੀਂ ਪਰਿਵਾਰਕ ਮੈਂਬਰ ਕੌਣ-ਕੌਣ ਮੌਜੂਦ ਸੀ ਜੀ ਮੋਟਰ ਤੇ ਜੀ?
ਅਸੀਂ ਮੇਰਾ ਭਰਾ ਦੀ ਵੱਡਾ, ਮੇਰੀਆਂ ਭਰਜਾਈਆਂ ਦੀ ਤਿੰਨੇ ਦੀ, ਮੈਂ ਤੀ, ਬਾਕੀ ਹੋਰ ਪਿੰਡ ਤੋਂ ਸੀਗੇ।
ਤੇ ਅ, ਜਿਹੜੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਦੀ ਗਿਣਤੀ ਦਾ ਕੁਝ ਅੰਦਾਜ਼ਾ ਦੱਸ ਸਕਦੇ ਹੋ?
ਉਹ ਬਹੁਤ ਜਾਣੇ, ਸੱਤਰ ਅੱਸੀ ਨੱਬੇ ਬੰਦੇ ਹੋਣਗੇ ਜੀ ਉਹ ਤਕਰੀਬਨ।
ਤੇ ਅਗਰ ਆਪਾਂ ਵੈ- ਅ, ਹਥਿਆਰਾਂ ਦੀ ਗੱਲ ਕਰਦੇ ਹਾਂ, ਹਥਿਆਰ ਕਿਹੜੇ-ਕਿਹੜੇ ਸੀ ਜੀ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀ ਤੇ ਪਿਸਤੌਲ ਸੀ ਉਹਨਾਂ ਕੋਲੇ, ਗੋਲੀਆਂ ਚਲਾਉਂਦੇ ਸੀ ਜੀ ਉਹ, ਉਹਨਾਂ ਕੋਲ ਡੰਡੇ ਸੀ, ਹੋਰ ਵੀ ਬਹੁਤ ਹਥਿਆਰ ਸੀ ਉਹਨਾਂ ਕੋਲੇ, ਕਿਉਂਕਿ ਉਹਨਾਂ ਨੇ ਸਾਡੀ ਬਹੁਤ ਕੁੱਟਮਾਰ ਕੀਤੀ, ਅਸੀਂ ਦੇਖਿਆ ਹੀ ਨਹੀਂ ਉਹਨਾਂ ਕੋਲ ਕੀ ਸੀ।
ਤੇ ਅਗਰ ਆਪਾਂ ਫਾਇਰਿੰਗ ਦੀ ਗੱਲ ਕਰਦੇ ਹਾਂ ਤਾਂ ਕਿੰਨੇ ਰੌਂਦ ਤੁਸੀਂ ਅ, ਤੁਹਾਨੂੰ ਲੱਗਦਾ ਵੀ ਫਾਇਰ ਹੋਏ ਹੋਣਗੇ?
ਪੰਦਰਾਂ ਸੋਲਾਂ
ਤੇ ਪੁਲਿਸ ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੁਲਿਸ ਸਾਡੀ ਕੋਈ ਹੈਲਪ ਨਹੀਂ ਕਰਦੀ ਜੀ। ਪੁਲਿਸ ਨੂੰ ਅਸੀਂ ਬਹੁਤ ਫੋਨ ਕਰੇ ਨੇ। ਪੁਲਿਸ ਦਾ ਜਦੋਂ ਸਾਰੀ ਭੰਨ ਤੋੜ ਕਰਕੇ ਸਾਡੀ ਕੁੱਟਮਾਰ ਕਰਕੇ ਚਲੇ ਗਏ ਨੇ, ਉਸ ਤੋਂ ਬਾਅਦ ਪੁਲਿਸ ਆਈ, ਘੰਟੇ ਬਾਅਦ ਪੁਲਿਸ ਆਈ ਆ ਉਸ ਤੋਂ ਬਾਅਦ।
ਤੇ ਉਸ ਤੋਂ ਬਾਅਦ ਫਿਰ ਤਫਤੀਸ਼ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਪੁਲਿਸ ਨੇ ਤਫਤੀਸ਼ ਆਪਣੀ ਸਹੀ ਕਰੀ ਹੈ ਜੀ?
ਅਸੀਂ ਤਾਂ ਜੀ ਕਹਿੰਦੇ ਵੀ ਸਾਡੀ ਬਾਹਰਲੀ ਵਿਜੀਲੈਂਸ ਇਨਕੁਆਇਰੀ ਕਰਾਈ ਜਾਵੇ, ਕਿਉਂਕਿ ਇਹ ਪੁਲਿਸ ਸਾਨੂੰ ਲੱਗਦੀ ਹੈ ਵੀ ਨਾਲੇ ਬੂਟਾ ਸਿੰਘ ਰਾਣੋ ਵੀ ਨਾਲ ਰਲਿਆ ਹੋਇਆ ਤੇ ਐਮਐਲਏ ਨਾਲ ਰਲਿਆ ਹੋਇਆ, ਗਿਆਸਪੁਰ ਦਾ ਐਮਐਲਏ ਨਾਲ ਰਲਿਆ ਹੋਇਆ।
ਅ, ਪੁਲਿਸ ਵੱਲੋਂ ਤਾਂ ਦਾਅਵਾ ਕੀਤਾ ਜਾ ਰਿਹਾ ਵੀ ਅਸੀਂ ਬਿਲਕੁਲ ਜਿਹੜੀ ਅ, ਅ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ, ਅਸੀਂ ਬਿਲਕੁਲ ਅ, ਬੇਇਨਸਾਫੀ ਨਹੀਂ ਕਰਾਂਗੇ, ਇਨਸਾਫ ਕਰਾਂਗੇ।
ਨਹੀਂ ਜੀ, ਜਿੱਦਣ ਉਹਨਾਂ ਨੇ ਸਾਡੇ ਤੇ ਘਰੇ ਛਾਪਾ ਮਾਰਿਆ, ਉਸ ਦਿਨ ਇਹ ਜ਼ਮੀਨ ਦਾ ਰੌਲਾ ਪੈਂਦਾ ਸੀ ਸਾਡਾ। ਇਨ- ਇਹਨਾਂ ਨੇ ਪਰਚੇ ਕਰੇ ਝੂਠੇ ਮੇਰੇ ਭਰਾਵਾਂ ਦੇ ਕਰਾ ਕੇ ਘਰੋਂ ਭਰਾ- ਭਰਾਵਾਂ ਨੂੰ ਬਾਹਰ ਭਜਾਤਾ, ਉਸ ਤੋਂ ਬਾਅਦ ਸਾਡੇ ਤੇ ਹਮਲਾ ਕਰਿਆ ਇਹਨਾਂ ਨੇ।
ਤੇ ਕਿਹੜੇ ਪਰਚਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਜੀ?
ਮੇਰੇ ਭਰਾ ਤੇ ਇਹਨਾਂ ਨੇ ਚਿੱਟੇ ਦੇ ਪਰਚੇ ਕਰਾਏ
ਅ, ਕਿ- ਕਿੰਨਾ ਸਮਾਂ ਪਹਿਲਾਂ ਪਰਚੇ ਕਰਾਏ ਨੇ?
ਇਹਨਾਂ ਨੇ ਛੱਬੀ ਤਰੀਕ।
ਅ, ਜਾਣੀ ਜਿਹੜਾ
ਉਸੇ ਦਿਨ ਇਹਨਾਂ ਨੇ ਉਹ ਜ਼ਮੀਨ ਦੀ ਜਿਹੜੀ ਸਾਡਾ ਸਮਰਾਲੇ ਵਾਲਿਆਂ ਦਾ ਰੌਲਾ ਸੀ, ਉਹਨਾਂ ਨੇ ਜਾ ਕੇ ਉਸੇ ਦਿਨ ਰਜਿਸਟਰੀ ਕਰਾਤੀ ਆ ਦੋ ਮੁੰਡਿਆਂ ਨੂੰ ਤੇ ਨਾਲ ਨਾਲ ਦੀ ਨਾਲ ਦੋ ਘੰਟੇ ਗ੍ਰਿਫਤਾਰ ਕਰਾਤਾ। ਮੇਰੇ ਭਰਾਵਾਂ ਨੂੰ ਇਹਨਾਂ ਨੇ ਘਰੋਂ ਭਜਾਤਾ ਸਾਡੇ ਤੇ ਛਾਪਾ ਮਾਰ ਕੇ। ਸਾਡੇ ਘਰੋਂ ਕੁਝ ਵੀ ਬਰਾਮਦ ਨਹੀਂ ਹੋਇਆ, ਇਹਨਾਂ ਨੇ ਸਾਡੇ ਤੇ ਝੂਠੇ ਪਰਚੇ ਲਾਏ ਨੇ ਬਹੁਤ।
ਛੱਬੀ ਮਾਰਚ। ਤੇ ਪੁਲਿਸ ਤਾਂ ਕਹਿੰਦੀ ਹੈ ਵੀ ਸਾਡੇ ਕੋਲ ਸਾਰੇ ਐਵੀਡੈਂਸ ਨੇ ਜੀ।
ਦਵੇ ਜੀ ਪੁਲਿਸ ਸਬੂਤ ਦਵੇ।
ਤੇ ਪੁਲਿਸ ਕਿਸ ਬੇਸ ਤੇ ਕਹਿ ਰਹੀ ਹੈ ਜੀ ਫਿਰ ਸਾਰਾ ਕੁਝ?
ਇਹ ਤਾਂ ਪੁਲਿਸ ਸਬੂਤ ਦਵੇ। ਫਿਰ ਪੁਲਿਸ ਨੇ ਸਾਡੇ ਤੇ ਅੱਜ ਹਮਲਾ ਕਰਾਇਆ, ਪੁਲਿਸ ਕਿਉਂ ਨਹੀਂ ਆਈ ਮੌਕੇ ਤੇ?
ਤੇ ਅਗਰ ਆਪ ਅ, ਪੁਲਿਸ ਤਾਂ ਕਹਿੰਦੀ ਹੈ ਵੀ ਅਸੀਂ ਅੱਧੇ ਘੰਟੇ 'ਚ ਪਹੁੰਚ ਗਏ ਸੀ ਜੀ।
ਨਹੀਂ ਨਹੀਂ, ਸਾਰੀ ਭੰਨ ਤੋੜ ਕਰਕੇ ਸਾਰੇ ਚਲੇ ਗਏ ਸੀ ਕੁੱਟਮਾਰ ਕਰਕੇ। ਉਸ ਤੋਂ ਬਾਅਦ ਘੰਟੇ ਬਾਅਦ ਪੁਲਿਸ ਇੱਥੇ ਆਈ। ਜਦ ਸਭ ਕੁਝ ਹੋ ਗਿਆ ਸੀ, ਜਦ ਸਾਰੇ ਭੱਜ ਗਏ ਸੀ। ਅਸੀਂ ਤਾਂ ਪਹਿਲਾਂ ਵੀ ਪੁਲਿਸ ਨੂੰ ਫੋਨ ਕਰਕੇ।
ਕਿਸੇ ਨੇ ਸਾਡਾ ਖੂਨ ਨਹੀਂ ਪੀਣਾ।
ਅਗਰ ਆਪਾਂ ਭੰਨ ਤੋੜ ਦੀ ਗੱਲ ਕਰਦੇ ਹਾਂ ਜੀ, ਤਾਂ ਨੁਕਸਾਨ ਦੀ ਗੱਲ ਕਰਦੇ ਹਾਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨੁਕਸਾਨ ਬਹੁਤ ਕਰਿਆ ਜੀ ਸਾਡਾ ਤੋੜ ਤੇ ਇਹਨਾਂ ਨੇ ਸਾਰੇ ਸਾਡੇ ਸਾਰੇ ਸੰਦ ਜਿਹੜੇ ਉਹ ਭੰਨ ਤੇ ਉੱਥੇ, ਸਾਡੇ ਕੈਮਰੇ ਤੋੜਤੇ ਇਹਨਾਂ ਨੇ, ਮੋਟਰਸਾਈਕਲ ਸਾਡੇ ਵੱਢਤੇ ਇਹਨਾਂ ਨੇ। ਮੇਰੇ ਭਰਾ ਦੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ, ਉਹਨਾਂ ਦੀਆਂ ਬਾਹਾਂ ਵੱਢਤੀਆਂ, ਭਰਜਾਈ ਦੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ, ਤਿੰਨਾਂ ਭਰਜਾਈਆਂ ਦੇ ਬਹੁਤ ਸੱਟਾਂ ਮਾਰੀਆਂ, ਸਾਡੇ ਵੀ ਇਹਨਾਂ ਨੇ ਸੋਟੀਆਂ ਮਾਰੀਆਂ। ਹੋਰ ਵੀ ਪਿੰਡ ਦੀਆਂ ਬਹੁਤ ਜਨਾਨੀਆਂ ਸੀ ਜਿਨ੍ਹਾਂ ਦੇ ਵੀ ਸੋਟੀਆਂ ਮਾਰੀਆਂ ਨੇ ਇਹਨਾਂ ਨੇ।
ਤੇ ਕੋਈ ਆਪਾਂ ਪਛਾਣਦੇ ਵੀ ਆ ਜੀ ਜਿਹਨਾਂ ਨੇ ਜਿਨ੍ਹਾਂ ਨੇ ਅਟੈਕ ਕੀਤਾ ਸੀ ਸਾਰਾ ਜੀ ਇਹ?
ਹਾਂਜੀ ਹਾਂਜੀ ਇੱਕ ਬੰਦਾ, ਦੋ ਬੰਦੇ ਨਾਂ ਲਏ ਨੇ ਜੀ। ਇੱਕ ਕਹਿੰਦਾ ਸੀ ਮੈਂ ਯਾਦਵਿੰਦਰ ਕਢਾਣੀ ਜਾਂ ਯਾਦਵਿੰਦਰ ਜਾਦੂ ਕਢਾਣੀ ਵਾਲਾ, ਇੱਕ ਕਹਿੰਦਾ ਸੀ ਮੈਂ ਰਾਜਗੜ੍ਹ ਦਾ ਰਵੀ। ਉਹ ਲਲਕਾਰੇ ਮਾਰਦੇ ਆਉਂਦੇ ਸੀ ਆਪਦਾ ਨਾਮ ਲੈ ਕੇ।
ਤੇ ਤੇ ਅ, ਜਿਹੜੇ ਅ, ਜ਼ਖਮੀ ਅ, ਗੰਭੀਰ ਜਿਨ੍ਹਾਂ ਦੇ ਅ, ਸੱਟਾਂ ਵੱਜੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਕਿੰਨੀ ਸੱਟ ਵੱਜੀ ਹੈ ਜੀ ਉਹਨਾਂ
ਆ ਬਹੁਤ ਜ਼ਿਆਦਾ ਸੱਟ ਵੱਜੀ ਹੈ ਜੀ ਮੇਰੇ ਭਰਾ ਦੇ ਵੱਡੇ ਵੱਡੀ ਭਰਜਾਈ ਦੇ,
ਤੇ ਜਿਨ੍ਹਾਂ ਦੇ ਤੁਸੀਂ ਨਾਂ
ਬਾਕੀ ਪਿੰਡ ਦੇ ਬੰਦਿਆਂ ਦੇ ਵੀ ਦੋ ਦੇ ਬਹੁਤ ਸੱਟਾਂ ਵੱਜੀਆਂ।
ਅ, ਅ, ਜਿ- ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਉਹਨਾਂ ਨੂੰ ਅ, ਕੀ ਕਾਰਨ ਹੋ ਸਕਦਾ ਵੀ ਕਿਉਂ ਉਹਨਾਂ ਨੇ ਅਟੈਕ ਕੀਤਾ ਜੀ ਇਹ?
ਉਹਨਾਂ ਨੇ ਜ਼ਮੀਨ ਦਾ ਜੀ ਆਪ ਸਾਡੀ ਫਸਲ ਵੱਢਣ ਨੂੰ, ਕਿਉਂਕਿ ਅਸੀਂ ਇਕੱਲੀਆਂ ਲੇਡੀਜ਼ ਘਰੇ।
ਤੇ ਪੁਲਿਸ ਪ੍ਰਸ਼ਾਸਨ ਦੇ ਨਾ- ਵੱਲੋਂ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ, ਉਹਦੇ ਬਾਰੇ ਤੁਸੀਂ ਬਿਲਕੁਲ ਸੈਟੀਸਫਾਈ ਨਹੀਂ ਹੈਗੇ ਜੀ?
ਨਹੀਂ।
ਤੇ ਕੋਈ ਸਿਕਿਉਰਿਟੀ ਬਾਰੇ ਵੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੀ ਸਿਕਿਉਰਿਟੀ ਬਾਰੇ?
ਹਾਂਜੀ ਹਾਂਜੀ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਕਿਉਂਕਿ ਬੱਚੇ ਘਰ ਨੇ, ਮੈਂ ਸਿਸਟਰ ਇਕੱਲੀ ਘਰੇ ਆ, ਬਾਕੀ ਪਰਿਵਾਰ ਸਾਡਾ ਅੱਡ ਪਿੰਡ ਆ। ਭਰਾ ਮੇਰੇ ਇਹਨਾਂ ਨੇ ਝੂਠੇ ਪਰਚੇ ਕਰਕੇ ਘਰੋਂ ਭਜਾਏ ਹੋਏ।
ਤੇ ਪੁਲਿਸ ਦਾ ਕੀ ਕਹਿਣਾ ਜੀ ਸਿਕਿਉਰਿਟੀ ਬਾਰੇ?
ਪੁਲਿਸ ਕਹਿ ਤਾਂ ਰਹੀ ਹੈ ਸਿਕਿਉਰਿਟੀ ਦੇਵਾਂਗੇ, ਪਰ ਸਾਨੂੰ ਲੱਗਦਾ ਨਹੀਂ ਕੋਈ ਸਿਕਿਉਰਿਟੀ,
ਤੇ ਅਗਰ ਆਪਾਂ ਐਵੀਡੈਂਸ ਦੀ ਗੱਲ ਕਰਦੇ ਹਾਂ,
ਕਿਉਂਕਿ ਸਾਨੂੰ ਸ਼ੱਕ ਆ ਵੀ ਪੁਲਿਸ ਨਾਲ ਹੀ ਰਲੀ ਹੋਈ,
ਅ, ਇਹ ਕਿਸ ਬੇਸ ਤੇ ਕਹਿ ਸਕਦੇ ਹੋ ਜੀ?
ਕਿਉਂਕਿ ਸਾਨੂੰ ਇੱਕ ਘੰਟਾ ਪਹਿਲਾਂ ਪੁਲਿਸ ਧਮਕੀ ਦਿੱਤੀ, ਚਾਰ ਦਿਨ ਤੋਂ ਹੀ ਸਾਨੂੰ ਧਮਕੀ ਦੇ ਰਹੀ ਸੀ। ਅਸੀਂ ਸਾਡੇ ਘਰੇ ਆਉਂਦੀ ਸੀ, ਸਾਡੇ ਘਰੇ ਸਾਡੇ ਘਰੇ ਅਸੀਂ ਲੇਡੀਜ਼ ਇਕੱਲੀਆਂ ਸੀ, ਅਸੀਂ ਤਾਂ ਬੈਠੇ ਸੀ, ਸਾਡੀ ਫਸਲ ਵੱਢਣ ਵਾਲੀ ਸੀ, ਕਿਉਂਕਿ ਮੇਰੇ ਭਰਾ ਤਾਂ ਇਹਨਾਂ ਨੇ ਪਰੇ ਕਰਤੇ।
ਅ, ਜਿਹੜੇ ਅ, ਪਰਚੇ ਵਗੈਰਾ ਦਰਜ ਹੋਏ ਨੇ ਜੀ। ਤੇ ਅੱਛਾ, ਤੁਸੀਂ ਅ, ਅਗਰ ਆਪਾਂ ਐਵੀਡੈਂਸ ਦੀ ਗੱਲ ਕਰਦੇ ਹਾਂ, ਐਵੀਡੈਂਸ ਦੇ ਵਿੱਚ ਤੁਸੀਂ ਕੀ ਖਾਸ ਦੱਸਣਾ ਚਾਹੁੰਦੇ ਹੋ? ਕਿਹੜੇ ਕਿਹੜੇ ਐਵੀਡੈਂਸ ਸੀ ਜਿਹੜੇ ਅੱਜ ਪੁਲਿਸ ਨੇ ਕਲੈਕਟ ਕੀਤੇ ਨੇ ਜੀ ਇੱਥੋਂ ਘਟਨਾ ਸਥਾਨ ਤੋਂ ਜੀ?
ਇਹਨਾਂ ਨੇ ਗੋਲੀਆਂ ਚੱਲੀਆਂ ਹੋਈਆਂ ਇੱਥੋਂ, ਕਾਰਤੂਸ ਕੱਢੇ ਨੇ ਜੀ, ਬਾਕੀ ਡੰਡੇ ਚੱਕੇ ਨੇ ਇਹਨਾਂ ਨੇ।
ਜਿਹੜੇ ਜਾਣੀ ਫਾਇਰਿੰਗ ਕੀਤੀ ਹੈ, ਉਹਨਾਂ ਦੇ ਖੋਲ ਜਿਹੜੇ ਸੀਗੇ ਉਹ ਪੁਲਿਸ ਨੇ ਕੁਝ ਉਹਨਾਂ ਦੀ ਸੰਖਿਆ ਵਗੈਰਾ ਤੁਸੀਂ ਦੱਸ ਸਕਦੇ ਹੋ?
ਹਾਂਜੀ ਹਾਂ, ਉਹ ਪੁਲਿਸ ਲੈ ਗਈ ਚੱਕ ਕੇ। ਉਹਨਾਂ ਨੂੰ ਪਤਾ ਨਹੀਂ ਜੀ, ਉਹਨਾਂ ਨੇ ਚੱਕੇ ਨੇ ਪੈਸੇ ਚੋਂ।
ਹੋਰ ਤੁਸੀਂ ਐਵੀਡੈਂਸ ਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਜੀ ਇਹਨਾਂ ਨੂੰ ਜਿਹੜੇ ਮਿਲੇ ਨੇ ਉੱਥੋਂ, ਅਸੀਂ ਇਹਨਾਂ ਨੂੰ ਕਿਹਾ ਸੀ ਵੀ ਸਾਨੂੰ ਉਹਦੀ ਫੋਟੋ ਦੇ ਦਿਓ, ਪਰ ਇਹਨਾਂ ਨੇ ਸਾਨੂੰ ਦਿੱਤੀ ਨਹੀਂ ਹੈਗੀ। ਸਾਨੂੰ ਉਹਦੀ ਫੋਟੋ ਦਿੱਤੀ ਜਾਵੇ, ਉਹ ਕਿੰਨੇ ਲੈ ਕੇ ਗਏ ਨੇ ਇੱਥੋਂ।
ਹਾਂਜੀ, ਇਸ ਅਟੈਕ ਦੇ ਵਿੱਚ ਅ, ਜਿਹੜੇ ਜ਼ਖਮੀ ਹੋਏ ਨੇ ਜੀ, ਉਹਨਾਂ ਬਾਰੇ ਥੋੜਾ ਤੁਹਾਨੂੰ ਪੁੱਛਣਾ ਚਾਹੁੰਦੇ ਆ ਜੀ, ਉਹਨਾਂ ਦੇ ਕੀ ਕੀ ਨਾਮ ਨੇ ਜੀ?
ਇੱਕ ਤਾਂ ਬਲਜੀਤ ਸਿੰਘ ਜੀ, ਮੇਰਾ ਭਰਾ ਵੱਡਾ, ਉਹਨਾਂ ਤੇ ਅਟੈਕ ਹੋਇਆ, ਉਹਨਾਂ ਦੇ ਬਾਹਾਂ ਬੂਹਾਂ ਵੱਢਤੀਆਂ, ਉਹਨਾਂ ਦੇ ਲੱਤਾਂ ਲੁੱਤਾਂ ਦੇ ਬਹੁਤ ਕਿਰਪਾਨਾਂ ਮਾਰੀਆਂ ਉਹਨਾਂ ਨੇ। ਤੇ ਇੱਕ ਉਹਨਾਂ ਦੇ ਪਿੰਡ ਦੇ ਦੋ ਮੁੰਡੇ ਸੀਗੇ, ਉਹਨਾਂ ਦੇ ਉਹਨਾਂ ਦੇ ਕਾਫੀ, ਇੱਕ ਦਾ ਤਾਂ ਕੰਨ ਵੱਢਤਾ, ਕਾਫੀ ਸੱਟਾਂ ਮਾਰੀਆਂ ਉਹਨਾਂ ਦੋਨਾਂ, ਦੂਜੇ ਦੇ ਵੀ ਕਾਫੀ ਜ਼ਿਆਦਾ ਸੱਟਾਂ ਮਾਰੀਆਂ।
ਉਹ ਤੇ
ਤੇ ਬਾਕੀ ਸਾਡੇ ਮੇਰੇ ਭਰਜਾਈਆਂ ਦੇ ਘਰੇ ਆ ਕੇ ਵੀ ਸਾਡੇ ਹਮਲਾ ਕੀਤਾ ਪੰਦਰਾਂ ਵੀਹ ਬੰਦਿਆਂ ਨੇ, ਸਾਡੇ ਮੋਟਰਸਾਈਕਲ ਭ- ਤੋੜ ਤੇ ਤੇ ਉਹਨਾਂ ਦੇ ਮੇਰੀਆਂ ਭਰਜਾਈਆਂ ਦੇ ਬਹੁਤ ਸੱਟਾਂ ਮਾਰੀਆਂ।
ਅੱਛਾ ਜੀ। ਨਹੀਂ, ਇਹ ਨਾਲੇ ਪਤਾ ਦ- ਲ- ਦੱਸਿਆ ਜਾ ਰਿਹਾ ਜੀ ਮੋਟਰ ਤੇ ਅਟੈਕ ਹੋਇਆ ਜੀ ਇਹ ਸਾਰਾ।
ਮੋਟਰ ਤੇ ਵੀ ਆਏ ਨੇ ਜੀ, ਅੱਧੇ ਬੰਦੇ ਸਾਡੇ ਘਰ ਨੂੰ ਆਏ ਨੇ, ਅੱਧੇ ਬੰਦੇ ਮੋਟਰ ਤੇ ਨੂੰ ਆਏ ਨੇ।
ਤੇ ਕਿੰਨ ਅ, ਕਿੰਨਾ ਗੈਪ ਹੈ ਜੀ ਆਪਣੇ ਮੋਟਰ ਤੋਂ ਇਹ ਮੋਟਰ ਔਰ ਰਿਹਾਇਸ਼ ਦਾ ਕਿੰਨਾ ਫਰਕ ਹੈ ਜੀ?
ਥੋੜਾ ਜਿਹਾ ਹੀ ਫਰਕ ਆ ਜੀ, ਇੱਕ ਪਹੀ ਉਧਰ ਮੋਟਰ ਕੰਨੀ ਨੂੰ ਜਾਂਦੀ, ਇੱਕ ਪਹੀ ਸਾਡੇ ਘਰ ਕੰਨੀ ਨੂੰ ਆ ਰਹੀ ਹੈ।
ਠੀਕ ਹੈ। ਅ, ਤੁਸੀਂ ਕਹਿ ਰਹੇ ਹੋ ਵੀ ਘਰ ਦੇ ਉੱਪਰ ਵੀ ਅਟੈਕ ਹੋਇਆ, ਕਿੰਨੇ ਜਿਹੜੇ ਹਮਲਾਵਰ ਸੀ ਜਿਨ੍ਹਾਂ ਨੇ ਘਰ ਦੇ ਉੱਪਰ ਅਟੈਕ ਕੀਤਾ ਜੀ?
ਵੀਹ ਪੱਚੀ ਜਾਣੇ ਸੀਗੇ ਜੀ।
ਤੇ ਉਹਨਾਂ ਨੇ ਕੀ ਕੀ ਇੱਥੇ ਨੁਕਸਾਨ ਕੀਤਾ ਜੀ ਘਰ ਦੇ ਵਿੱਚ?
ਸਾਡੇ ਮੋਟਰਸਾਈਕਲ ਵੀ ਭੰਨਤੇ ਜੀ, ਸਾਡੇ ਲੇਡੀਜ਼ ਦੇ ਸੱਟਾਂ ਮਾਰੀਆਂ।
ਅ, ਤੁਹਾਨੂੰ ਕਿੰਨੇ ਲੱਗਦੇ ਨੇ, ਤੁਸੀਂ ਇੱਥੇ ਸੁਣਨ ਦੇ ਵਿੱਚ ਕਿੰਨੇ ਰੌਂਦ ਤੋਂ- ਕਿਉਂਕਿ ਲੋਕਾਂ 'ਚ ਵੀ ਗੱਲਾਂ ਬਾਤਾਂ ਹੋ ਰਹੀਆਂ ਸੀ ਵੀ ਕਿੰਨੇ ਪੁਲਿਸ ਨੇ ਰੌਂਦ ਜਿਹੜੇ ਬਰਾਮਦ ਕੀਤੇ ਨੇ ਜੀ ਮੌਕੇ ਤੋਂ?
ਇਹ ਕਹਿੰਦੇ ਨੇ ਜੀ ਦਸ ਪੰਦਰਾਂ ਕਹਿੰਦੇ ਨੇ ਉੱਥੇ ਚੱਲੇ ਨੇ।
ਠੀਕ ਹੈ ਜੀ। ਤੇ ਹੋਰ ਸੀਸੀਟੀਵੀ ਫੁਟੇਜ ਦੇ ਬਾਰੇ 'ਚ ਕੁਝ ਕਹਿਣਾ ਚਾਹੁੰਦੇ ਹੋ, ਕਿਉਂਕਿ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ ਜੀ?
ਹਾਂਜੀ ਉਹ ਇਹ ਹਾਂਜੀ ਉਹ ਕੈਮਰਿਆਂ ਦੀ ਉਹਨਾਂ ਨੇ ਭੰਨ ਭੰਨ ਤੋੜ ਕਰਤੀ ਤੇ ਉਹ ਇਹ ਚੱਕ ਕੇ ਲੈ ਗਏ ਨੇ ਪੁਲਿਸ ਵਾਲੇ।
ਯਾਨੀ ਹਮਲਾਵਰਾਂ ਵੱਲੋਂ ਭੰਨ ਤੋੜ ਕੀਤੀ ਗਈ ਹੈ ਕੈਮਰਿਆਂ ਦੀ।
ਹਾਂਜੀ ਹਾਂਜੀ ਉਹਨਾਂ ਵੱਲੋਂ ਕੈਮਰੇ ਉਹ ਸਾਰੇ ਭੰਨ ਤੇ ਉਹਨਾਂ ਨੇ ਆ ਕੇ।
ਠੀਕ ਹੈ ਜੀ। ਕੁਝ ਹੋਰ ਲਾਸਟ ਵਿੱਚ ਕਹਿਣਾ ਚਾਹੁੰਦੇ ਹੋ, ਕੁਝ ਡਿਮਾਂਡ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿੰਦੇ ਹਾਂਜੀ ਹਾਂ, ਅਸੀਂ ਸਾਨੂੰ ਸਿਕਿਉਰਿਟੀ ਦੀ ਮੰਗ ਕਰਦੇ ਹਾਂ ਜੀ। ਅਸੀਂ ਇਕੱਲੇ ਬੱਚੇ ਘਰ ਨੇ, ਅਸੀਂ ਘਰੇ ਹਾਂ, ਸਾਨੂੰ ਸਿਕਿਉਰਿਟੀ ਦੀ ਮੰਗ, ਬਾਕੀ ਬਾਹਰਲੇ ਜ਼ਿਲ੍ਹੇ ਤੋਂ ਸਾਡੀ ਪੁ- ਪੁਲਿਸ ਤੋਂ ਸਾਡੀ ਇਨਕੁਆਇਰੀ ਕਰਾਈ ਜਾਵੇ, ਕਿਉਂਕਿ ਇਹ ਪੁਲਿਸ ਤੇ ਸਾਨੂੰ ਸ਼ੱਕ ਆ ਵੀ ਇਹ ਨਾਲ ਰਲੀ ਹੋਈ ਹੈ।
ਠੀਕ ਹੈ ਜੀ, ਧੰਨਵਾਦ ਜੀ।
ਤੋਂ ਪਹੁੰਚੋ, ਕੀ ਮਾਮਲਾ ਸੀ?
ਸਰ, ਸਾਨੂੰ ਨਾ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕੋਈ ਐਸਐਚਓ ਨੂੰ ਤੇ ਇੱਥੇ ਕੋਈ ਲੜਾਈ ਝਗੜਾ ਹੋ ਰਿਹਾ, ਤਾਂ ਇਮੀਡੀਏਟ ਉਹਨੂੰ ਭੇਜਿਆ ਤੇ ਮੈਂ ਵੀ ਮੌਕੇ ਤੇ ਆਇਆ ਤੇ ਡੀਐਸਪੀ ਡੀ ਆਪਣੇ ਖੰਨਾ ਸਾਹਿਬ, ਐਸਪੀ ਡੀ ਸਾਹਿਬ ਆਏ ਸੀਗੇ।
ਇੱਧਰ ਰੱਖ
ਤੇ ਇੱਥੇ ਜਦੋਂ ਅਸੀਂ ਦੇਖਿਆ ਤਾਂ ਉਰੇ ਕਾਫੀ ਇਕੱਠ ਸੀਗਾ ਤੇ ਬੰਦੇ ਕੋਈ ਕਹਿੰਦੇ ਜ਼ਖਮੀ ਜ਼ੁਖਮੀ ਹੋਏ ਆ, ਕੋਈ ਬੰਦੇ ਆਏ ਸੀ ਅਨਨੋਨ ਤੇ ਜਿਨ੍ਹਾਂ ਨੇ ਕੋਈ ਅਟੈਕ ਕੀਤਾ।
ਹੱਥ ਨਾਲ ਵਿੱਚ ਮਤਲਬ
ਸਰ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਕਿ ਕਈ ਫਾਇਰ ਹੋਏ ਨੇ, ਕੁਝ ਪਤਾ ਜੀ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ ਉਰੇ?
ਦੇਖੋ, ਇਹਨਾਂ ਦੇ ਕਹਿਣ ਦੇ ਲੋਕਾਂ ਦੇ ਜਿਹੜੇ ਕਹਿ ਰਹੇ ਵੀ ਹੋਈ ਹੈ ਫਾਇਰ, ਬਟ ਉਹ ਅਸੀਂ ਅ, ਸਾਰਾ ਫੋਰੈਂਸਿਕ ਐਫਐਸਐਲ ਬੁਲਾਏ ਹੋਏ ਨੇ, ਉਹਨਾਂ ਦੇ ਮੁਤਾਬਕ ਸਾਰਾ ਪਤਾ ਲੱਗੂਗਾ।
ਇਹਦਾ ਹੱਥ ਵਿੱਚ ਆਉਣਾ ਤੇਰਾ।
ਬਾਕੀ ਇਹਨਾਂ ਦੀ ਸਟੇਟਮੈਂਟ ਲਈ ਜਾਊਗੀ, ਜਿਹੜੇ ਇੰਜਰਡ ਨੇ ਤਾਂ ਉਹਨਾਂ ਦਾ ਪਤਾ ਲੱਗੂਗਾ
ਜਿਸ ਤਰ੍ਹਾਂ ਸਰ, ਮੌਕੇ ਤੇ ਜਿਸ ਤਰ੍ਹਾਂ ਕਿ ਰੌਂਦ ਪਏ ਵੀ ਨੇ, ਤੁਸੀਂ ਵੀ ਖੁਦ ਦੇਖਿਆ ਹੋਣਾ ਮੌਕੇ ਤੇ, ਕੀ ਕਹਿਣਾ ਚਾਹੋਗੇ?
ਜੀ। ਦੇਖੋ, ਰੌਂਦ ਪਏ ਆ, ਉਹ ਸਾਰਾ ਟੈਸਟ ਹੋਊਗਾ ਨਾ ਜੀ ਐਫਐਸਐਲ ਤੋਂ, ਸਾਰਾ ਪਤਾ ਲੱਗ ਜੂਗਾ ਕੀ ਸਿਚੁਏਸ਼ਨ ਸੀ।
ਸਰ, ਕੀ ਹੈ ਜਿਹੜਾ ਮਾਮਲਾ ਜਿਹੜਾ ਜੱਗੀ ਸਰਪੰਚ ਸੀਗਾ ਡਰੱਗ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ, ਉਹਦੇ ਨਾਲ ਜੁੜਿਆ ਹੋਇਆ ਸਾਰਾ ਇਹ?
ਦੇਖੋ, ਇਹਦੇ ਬਾਰੇ ਤਾਂ ਇਨਵੈਸਟੀਗੇਸ਼ਨ ਜਾਊਗਾ ਸਾਰਾ ਕੁਝ। ਫਰਦਰ ਤਾਂ ਜਿਹੜੇ ਬੰਦੇ ਇੰਜਰਡ ਨੇ ਉਹ ਉੱਥੇ ਦਾਖਲ ਨੇ, ਉਹਨਾਂ ਦੀ ਸਟੇਟਮੈਂਟ ਲਈ ਜਾਊਗੀ, ਉੱਥੋਂ ਪਤਾ ਲੱਗਣਾ ਕੀ।
ਕੋਈ
ਸਰ, ਕਿਸ ਚੀਜ਼ ਨੂੰ ਲੈ ਕੇ ਵਿਵਾਦ ਹੋ ਰਿਹਾ ਜੀ ਇਹ?
ਦੇਖੋ, ਕੁਛ ਕੁ ਮੈਨੂੰ ਜਿੱਥੇ ਤੱਕ ਮੈਂ ਪਤਾ ਲੱਗਿਆ ਉੜਦੀ ਉੜਦੀ ਗੱਲ ਵੀ ਇਹ ਜਿਹੜੀ ਜ਼ਮੀਨ ਦੀ ਮਲਕੀਅਤ ਲੈ ਕੇ ਕੋਈ ਹੈ ਇਹਦੇ ਵਿੱਚ, ਤਾਂ ਉਹ ਸਾਰਾ ਚੈੱਕ ਹੋਏਗਾ ਕੀ ਕਹਾਣੀ ਕੀ ਹੈ ਫਿਰ।
ਸਰ, ਇਸ ਮਾਮਲੇ 'ਚ ਕੁਝ ਲੋਕ ਵੀ ਆਇਡੈਂਟੀਫਾਈ ਹੋਏ ਨੇ ਜੀ?
ਸਰ ਇਹ ਪਰ
ਇਹ ਤਾਂ ਸਟੇਟਮੈਂਟ ਤੋਂ ਪਤਾ ਲੱਗੂਗਾ।
ਸਰ ਪਰਿਵਾਰ ਦੀ ਸਰ ਇਹ
ਸਰ, ਕੋਈ ਪੋਲੀਟੀਕਲ ਇਸ਼ੂ ਤਾਂ ਨਹੀਂ ਹੈਗਾ? ਕੋਈ ਪੋਲੀਟੀਕਲ ਇਸ਼ੂ ਤਾਂ ਨਹੀਂ ਕੋਈ?
ਹਾਂਜੀ, ਨਹੀਂ, ਫਿਲਹਾਲ ਤਾਂ ਦੇਖੋ ਅਸੀਂ ਪ੍ਰਾਇੋਰਟੀ ਮਤਲਬ ਇੱਕ ਫਸਟ ਸਟੈਪ ਹੈ, ਅਸੀਂ ਜੇ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਵਿੱਚ ਸਾਰਾ ਆਏਗਾ।
ਸਰ ਪਰਿਵਾਰ ਮਤਲਬ ਸਿਕਿਉਰਿਟੀ ਦੀ ਮੰਗ ਕਰ ਰਿਹਾ, ਇਸ ਬਾਰੇ ਮਤਲਬ ਕੀ ਪੁਲਿਸ ਦਾ ਕੀ ਪ- ਅ, ਪੱਖ ਹੈ?
ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਜੀ, ਸਾਡੀ ਪੀਸੀਆਰ ਵਗੈਰਾ ਚੱਲਦੇ ਆ, ਅਸੀਂ ਆਪਣੇ ਨੰਬਰ ਦੇ ਕੇ ਜਾਵਾਂਗੇ ਇਹਨਾਂ ਨੂੰ, ਕੋਈ ਦਿੱਕਤ ਆਉਂਦੀ ਹੈ, ਅਸੀਂ ਚੌਵੀ ਘੰਟੇ।
ਕੋਈ ਸਪੈਸ਼ਲ ਮਤਲਬ ਕੋਈ ਸਪੈਸ਼ਲ ਸਿਕਿਉਰਿਟੀ ਦਿੱਤੀ ਜਾਊਗੀ?
ਦੇਖੋ, ਫੋਰਸ ਸਪੈਸ਼ਲ ਤਾਂ ਅੱਜ ਅਸੀਂ ਨਾਈਟ ਨਾਕੇ ਨੁਕੇ ਉਰੇ ਲਵਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਇਹਨਾਂ ਦੀ ਸੇਫਟੀ ਲਈ ਸਾਡੀ ਫਸਟ ਪ੍ਰਾਇੋਰਟੀ ਹੈ ਪਬਲਿਕ ਦੀ।
ਸਰ, ਉਹ ਕਿਹੜਾ ਪਰਿਵਾਰ ਆ ਜੀ ਜਿਹਦੀ ਅ, ਇਹ ਹਮਲਾ ਹੋਇਆ ਜੀ?
ਇਹ ਆ ਸਾਹਮਣੇ ਦੱਸ ਰਹੇ ਜੀ, ਕੋਈ ਘਰ ਹੈ, ਜਿਹੜੀ ਕੋਠੀ ਆ ਉਹਨਾਂ ਦੇ।
ਸਰ, ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੇ ਕੁਝ ਵੇਰਵਾ ਦੱਸ ਸਕਦੇ ਹਾਂ ਜੀ ਆਪਾਂ, ਕੌਣ ਕੌਣ ਨੇ?
ਜ਼ਖਮੀ ਮੇਰੇ ਐਕਚੁਅਲ ਮੈਂ ਡਾਇਰੀ ਦੇ ਵਿੱਚ ਲਿਖਿਆ ਹੋਇਆ, ਜ਼ਖਮੀ ਇਹਨਾਂ ਦੇ ਕੋਈ ਜੱਗੀ ਚੰਦ ਕੋਈ ਜਿਹੜੇ ਤੁਸੀਂ ਲੈ ਰਹੇ ਹੋ ਨਾਮ, ਉਹਨਾਂ ਦੇ ਬ੍ਰਦਰ ਕੋਈ ਹੈਗੇ, ਉਹ ਜ਼ਖਮੀ ਹੋਏ ਨੇ।
ਕਿੰਨੇ ਜੈਂਟਸ ਨੇ, ਕਿੰਨੇ ਲੇਡੀਜ਼ ਨੇ?
ਇੱਕ ਦੋ ਇੱਕ ਦੋ ਤਾਂ ਜੈਂਟਸ ਨੇ ਤੇ ਇੱਕ ਲੇਡੀ ਹੈ ਜੀ।
ਸਰ, ਆਪਾਂ ਨੂੰ ਇਨਫੋਰਮੇਸ਼ਨ ਕਿੰਨੇ ਵਜੇ ਪਹੁੰਚੀ ਸੀ ਜੀ?
ਇਹਦੇ ਵਿੱਚ ਇੱਕ ਸੌ ਬਾਰਾਂ ਦੀ ਆਈ ਸੀ, ਜੋ ਮੈਂ ਚੈੱਕ ਕਰ ਲੈਂਦੇ ਹਾਂ ਕਿੰਨੇ ਵਜੇ, ਬਟ ਜਦੋਂ ਵੀ ਆਈ ਸੀ ਹੁਣ ਤੋਂ ਦੋ ਘੰਟੇ ਪਹਿਲਾਂ ਆਈ ਸੀਗੀ ਤੇ ਇਮੀਡੀਏਟ ਪੁਲਿਸ ਪਹੁੰਚ ਗਈ ਹੈ।
ਠੀਕ ਹੈ ਸਰ, Thank you sir.
Thank you ਜੀ, thank you sir.
ਸੱਟ ਕਿੰਨੀ ਕੁ ਵੱਜੀ ਉਹਨਾਂ ਦੇ? ਕਿੱਥੇ ਕਿੱਥੇ?
ਪੈਰਾਂ
ਤੇ ਸੱਟ ਦੇ ਕੰਨ ਵੜਤਾ?
ਸਿਰ 'ਚ ਕੰਨ ਵੱਢਿਆ ਗਿਆ, ਕੰਨ ਵੜਤਾ, ਮਾਰ ਕੇ ਜਮਾਂ ਹੀ।
ਅੱਛਾ,
ਖੂਨ ਉਦੋਂ ਚੱਕ ਕੇ ਲੈ ਗਏ ਸੀ।
ਕਿੰਨਾ ਕੁ ਜਾਣੀ ਕਿੰਨਾ ਕੁ ਸਮਾਂ ਰਹੇ ਨੇ ਬੰਦੇ?
ਇਹ ਤਾਂ ਵੀਰੇ ਫਾਇਰਿੰਗ ਵੱਜੀ
ਇੱਥੇ ਕਿੰਨਾ ਸਮਾਂ ਰਹੇ ਨੇ?
ਇੱਥੇ ਪੰਜ
ਫਿਰ ਉਹ ਬੰਦੇ ਚੱਕੇ ਕਿਵੇਂ ਸੀ ਜਿਹੜੇ ਜ਼ਖਮੀ ਸੀਗੇ?
ਉਹ ਵੀਰੇ ਫਿਰ ਅਸੀਂ ਲੈ ਕੇ ਗਏ ਆ, ਫੋਨ ਕਰੀ ਅਸੀਂ।
ਤੇ ਉਹ ਬੰਦੇ ਫਿਰ ਕਿੱਥੇ ਸੀਗੇ ਜਿਹੜੇ ਹਮਲਾਵਰ ਸੀ?
ਉਹ ਵੀਰੇ ਨਾਲ ਟਰਾਲੀ ਨਾਲ ਖੜੀ ਆ ਪੰਜਾਬ ਦੀ ਖੜੀ ਆ।
ਅੱਛਾ।